ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮੇ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਪਹਿਲਾਂ ਤਾਂ ਮਿੱਤਰੋ ਕਬੂਤਰਾਂ ਦੇ ਰੰਗ ਲਾਵਾਂਗੇ ਆਪਾਂ ਜਿਹੜੇ ਦੋ ਛੱਡਣੇ ਆ। ਤੇ ਅੱਜ ਵੀ ਹਵਾ ਵਗੀ ਜਾਂਦੀ ਆ। ਤੇ ਅੱਜ ਆਪਾਂ ਨਵੇਂ ਕਬੂਤਰ ਤਾਂ ਨਹੀਂ ਕੱਢਦੇਗੇ, ਤੇ ਜਿਹੜੇ ਦੋ ਗਿੱਝੇ ਆ ਉਹੀ ਛੱਡਾਂਗੇ, ਕਾਲੀ ਟੋਰੀ ਵਾਲਾ ਨਹੀਂ ਛੱਡਣਾਗਾ। ਤੇ ਲਾਉਣੇ ਰੰਗ ਤੇ ਛੱਡਦੇ ਕਬੂਤਰ ਆਪਾਂ ਫਿਰ, ਤੇ ਨਾਲੇ ਵਿਖਾਉਣੇ ਤੁਹਾਨੂੰ।
ਇਹ ਕਬੂਤਰ ਲਾਤਾ ਜੀ ਰੰਗ, ਕਾਲਾ ਢਿੱਡ ਲਾਲ ਟੋਰੀ। ਇਹ ਲਾਲ ਕੰਨ ਵਾਲਾ ਕਬੂਤਰ ਆ ਜਿਹੜਾ ਆਪਣਾ ਉੱਡ ਗਿਆ ਸੀਗਾ ਛਰੀ ਤੋਂ, ਉਹ ਕਬੂਤਰ ਆ ਇਹ। ਅੱਜ ਰੰਗ ਲਾਤਾ, ਕਾਲਾ ਢਿੱਡ ਲਾਲ ਟੋਰੀ ਕਰਤੀ, ਅੱਧੀ ਪੂਛ ਕਰ ਲਓ ਹਨਾ, ਚਿੱਟੀਆਂ ਅੱਖਾਂ ਦਾ ਕਬੂਤਰ ਆ ਇਹ। ਇਹ ਰੰਗ ਲਾਤਾ ਆਪਾਂ ਇਹਦੇ, ਘੈਂਟ ਲੱਗੂਗਾ ਉੱਡੇ ਫਿਰਦੇ ਨੂੰ। ਤੇ ਦੂਜੇ ਕਬੂਤਰ ਦੇ ਰੰਗ ਲਾਉਣੇ ਆ, ਡੈਡੀ ਫੜੀ ਲਿਆਉਂਦਾ, ਤੇ ਉਹਦੇ ਆਪਾਂ ਰੰਗ ਲਾ ਕੇ ਛੱਡਾਂਗੇ ਅੱਜ, ਜਿਹੜਾ ਕੱਲ੍ਹ ਨਵਾਂ ਛੱਡਿਆ ਸੀਗਾ ਤੇ ਅੱਜ ਦੂਜੇ ਦਿਨ ਉਹਦਾ। ਇਹਨੂੰ ਚੱਲ ਛੱਡ ਦਿੰਨੇ ਆਪਾਂ। ਚੱਲ ਬਾਈ ਸ਼ੇਰਾ, ਚੱਲ ਗਿਆ ਜੀ। ਹਵਾ ਵੇਖੋ ਕਿੰਨੀ, ਕਬੂਤਰ ਨੂੰ ਕਿੰਨਾ ਧੱਕਦੀ ਹੈ ਨਾ, ਵੇਖੋ ਛਤਰੀਆਂ ਹਿੱਲਦੀਆਂ। ਗਿਆ ਜੀ ਇਹ ਤਾਂ। ਦੂਜੇ ਕਬੂਤਰ ਦੇ ਰੰਗ ਲਾ ਦਈਏ ਹੁਣ ਆਪਾਂ। ਲਾਤਾ ਜੀ ਦੂਜੇ ਕਬੂਤਰ ਦੇ ਵੀ ਰੰਗ ਆਪਾਂ। ਡੰਡਾ ਕਰਤਾ ਲਾਲ, ਫੱਟੀ ਕਰ ਲਓ, ਫੱਟੀ ਆ ਮਤਲਬ ਇਹ ਡੰਡਾ ਬਰੀਕ ਹੁੰਦਾ। ਛੱਡ ਦਿੰਨੇ ਵੀ ਨਾਲ ਦੇ ਨਾਲ ਲਾ ਕੇ ਛੱਡ ਦਿੰਦੇ ਹੁੰਦੇ ਆਪਾਂ। ਤੇ ਇਹ ਵੀ ਹੁਣੇ ਲਾਇਆ ਰੰਗ ਤੇ ਹੁਣੇ ਮਾਰਤਾ ਉੱਲਾ ਇਹਦਾ ਵੀ। ਹਵਾ ਜ਼ਿਆਦਾ ਵਗੀ ਜਾਂਦੀ ਅੱਜ। ਵੇਖੋ ਕਬੂਤਰ ਆਉਂਦੇ, ਗੋਲੀ ਬਣੇ ਆਉਂਦੇ ਆ। ਤੇ ਇੱਕ ਕਬੂਤਰੀ ਛੱਡਾਂਗੇ ਮਿੱਤਰੋ ਆਪਾਂ ਨਵੀਂ, ਹੋ ਸਕਦਾ ਤਾਂ। ਛੱਡ ਦਈਏ ਜੀ ਇੱਕ ਨਵੀਂ ਕਬੂਤਰੀ, ਦੋਵੇਂ ਬਗਲਾਂ ਲਾਲ ਕਾਲਸਰੀ। ਚੱਲ ਬਈ ਸਿੱਧੀ ਆ ਜੀ। ਗਈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗਈ, ਉੱਡ ਗਈ ਜੀ। ਠੱਪੇ ਮਾਰਦੀ ਇਹਦਾ ਜੀ। ਚੱਕ। ਮੇਨ ਤਾਂ ਯਾਰ ਆਪਾਂ ਕਬੂਤਰ ਬਾਈ ਨਵਾਂ ਛੱਡ ਕੇ ਬਹਾਉਣ ਦਾ ਹੁੰਦਾ ਨਾ ਆਪਣਾ, ਵੀਡੀਓ ਤਾਂ ਚੱਲ ਬਾਅਦ 'ਚ ਵੀ ਬਣ ਜਾਂਦੀ ਆ ਨਾ। ਜਿਹੜਾ ਇੱਕ ਵਾਰੀ ਕਬੂਤਰ ਡਿੱਗ ਪਿਆ ਉਹ ਕੰਮ ਦਾ ਨਹੀਂ ਰਹਿੰਦਾ ਬਾਅਦ 'ਚ। ਵੀਡੀਓ ਚੱਲ ਇੱਕ ਵਾਰੀ ਬਹਿ ਗਿਆ ਫਿਰ ਵੀ ਬਣਾ ਲਾਂਗੇ, ਆ ਕੇ ਸਿੱਧਾ ਬਹਿ ਗਿਆ ਤਾਂ ਨਾ। ਜੇ ਆਪਾਂ ਵੀਡੀਓ ਦੇ ਚੱਕਰ 'ਚ ਰਹਿ ਗਏ, ਵੀਡੀਓ ਬਣਾਉਂਦੇ ਬਣਾਉਂਦੇ ਆਪ ਹੀ ਬਹਿ ਜੂਗਾ ਨਾ, ਫਿਰ ਤਾਂ ਕੰਮ ਔਖਾ ਯਾਰ। ਕਬੂਤਰ ਨੂੰ ਬਹਾਉਣਾ ਚਾਹੀਦਾ, ਆਪਾਂ ਇਹਨੂੰ ਬਹਾਵਾਂਗੇ ਤੇ ਫੇਰ ਹੀ ਵਿਖਾਵਾਂਗੇ ਹੁਣ।
ਅੱਜ ਛੁੱਟੇ ਹੈਗੇ ਆ ਪਿੰਡ ਢਿਲਵੀਂ 15 ਕਬੂਤਰ, ਉਹਨਾਂ ਕਬੂਤਰਾਂ ਦੀ ਦੁਸਰ ਪਈ ਸੀਗੀ ਤੇ 15 ਕਬੂਤਰਾਂ ਹੱਥ ਲੱਗੇ ਆ ਤੇ 15 ਕਬੂਤਰ ਉੱਡੇ ਆ ਜੀ ਅੱਜ। ਤੇ ਆਪਣੇ ਪਿੰਡ ਹਜੇ ਤੱਕ ਤਾਂ ਕੋਈ ਨਹੀਂ ਆਇਆ, 11 ਵੱਜ ਗਏ ਆ। ਤੇ ਜਿਹੜੇ ਆਪਣੇ ਨਵੀਂ ਕਬੂਤਰੀ ਛੱਡੀ ਸੀ ਲਾਲ ਬਗਲਾਂ ਦੋਵੇਂ, ਉਹ ਆ ਬੈਠੀ ਆ, ਸਿੱਧੀ ਛਰੀ ਤੇ ਬਹਿ ਗਈ ਸੀ। ਪਹਿਲਾਂ ਨਿੱਕੀ ਤੇ ਬਹਿ ਗਈ ਸੀਗੀ, ਨਿੱਕੀ ਤੋਂ ਉੱਡ ਕੇ ਆ ਜਾ ਵੜੀ। ਪਰਲੇ ਪਾਸੇ ਬੈਠੀ ਕਾਲਸਰੀ। ਤੇ ਪਰਲੇ ਪਾਸੇ ਜਿਹਨਾਂ ਆਪਾਂ ਰੰਗ ਲਾ ਕੇ ਛੱਡਿਆ ਸੀ ਕਬੂਤਰ ਨੂੰ, ਢਿੱਡ ਟੋਰੀ ਵਾਲਾ, ਉਹ ਬੈਠਾ ਪਰਲੇ ਪਾਸੇ। ਤੇ ਡੰਡੇ ਵਾਲਾ ਕਬੂਤਰ ਆ ਬੈਠਾ ਨਾਲ ਇਹਦੇ। ਤੇ ਸਾਰੇ ਕਬੂਤਰ ਲਗਭਗ ਸਿੱਧੇ ਆ ਗਏ। ਮਤਲਬ ਡੰਡੇ ਵਾਲਾ ਵੀ ਅੱਜ ਦੂਜੇ ਦਿਨ ਸੀਗਾ, ਕੱਲ੍ਹ ਵੀ ਚੱਲ ਸਿੱਧਾ ਆ ਗਿਆ, ਅੱਜ ਵੀ ਸਿੱਧਾ ਆ ਗਿਆ। ਤੇ ਲਾਲ ਬਗਲੇ ਦਾ ਪਹਿਲਾ ਦਿਨ ਸੀਗਾ, ਤੇ ਦੂਜਾ ਆਪਾਂ ਛੱਡਦੇ ਹੁੰਦੇ ਸੀਗੇ, ਉਹ ਚੱਲ ਆ ਕੇ ਬਹਿ ਹੀ ਗਿਆ।
ਬਾਕੀ ਜਿਵੇਂ ਓਕੇ ਰਿਪੋਰਟਾਂ ਤੇ ਬੱਚੇ ਬੰਨ੍ਹਤੇ ਸੀ ਅੱਜ ਆਪਾਂ ਪਹਿਲੇ ਦਿਨ ਛਤਰੀ ਤੇ ਚਾਰੇ ਬੱਚੇ। ਤੇ ਇਹਨਾਂ ਦੇ ਕਮੈਂਟ ਕਰਕੇ ਦੱਸੋ ਯਾਰ ਕੀ ਕੀ ਰੰਗ ਲਾਈਏ ਆਪਾਂ। ਇਹ ਆਪਾਂ ਕਮੈਂਟਾਂ ਦੇ ਰੰਗ ਲਾਵਾਂਗੇ ਯਾਰ, ਜਿਹੜੇ ਬਾਈ ਨੇ ਕਮੈਂਟ ਕੀਤਾ। ਪਰ ਬਾਹਲੇ ਦੱਸੋ ਯਾਰ, ਆਪਾਂ ਬਾਹਲਾ ਕਬੂਤਰ ਰੰਗ ਲਾ ਕੇ ਖੁਸ਼ ਨਹੀਂ ਗੇ, ਬਾਹਲਾ ਲਵੇੜ ਕੇ ਨਹੀਂ ਖੁਸ਼। ਪਰ ਰੰਗ ਥੋੜ੍ਹਾ ਹੀ ਦੱਸੋ ਜੇ, ਬਸ ਦੱਸੋ ਜੇ, ਹਰਾ ਨਾ ਦੱਸੋ ਜੇ, ਕਾਲਾ ਤੇ ਲਾਲ ਦੱਸ ਦਿਓ ਕਿਹੜਾ ਰੰਗ ਲਾਈਏ, ਕਿੱਥੇ ਲਾਈਏ। ਤੇ ਆਹ ਕਬੂਤਰ ਪਾਤੇ ਜਾਲ 'ਚ ਆਪਾਂ, ਕੱਢਣੇ ਤਾਂ ਸੀਗੇ ਮਿੱਤਰੋ, ਲਾਲ ਪੂਛ ਵਾਲਾ ਕੱਢਣਾ ਸੀਗਾ ਤੇ ਇੱਕ ਇੱਧਰ ਬੱਧਾ ਵੀ ਕਾਲੀ ਕਾਂਤ ਵਾਲਾ ਕਬੂਤਰ, ਉਹ ਕੱਢਣਾ ਸੀਗਾ। ਤੇ ਹਵਾ ਬਹੁਤ ਸੀ ਅੱਜ, ਤੜਕੇ ਵੀ ਹਨੇਰੀ ਸੀਗੀ ਤੇ ਹੁਣ ਥੋੜ੍ਹੀ ਹਵਾ ਘਟੀ ਆ, ਵੇਖ ਲਓ ਛਤਰੀਆਂ ਇਹ ਉੱਡੀ ਜਾਂਦੀਆਂ। ਤੇ ਢਿਲਵੀਂ ਮੈਂ ਗਿਆ ਸੀਗਾ, ਮੈਂ ਗਾਂਹ ਮਿੱਡੂ ਮਾਨ ਗਿਆ ਸੀ, ਢਿਲਵਾਂ ਵੀ ਦੀ ਲੰਘਿਆ ਸੀ, ਕਬੂਤਰ ਲਿੜਦੇ ਫਿਰਦੇ ਸੀ ਜਮਾਂ ਗਲੀਆਂ 'ਚ ਹੀ, ਇੰਨੀ ਹਵਾ ਸੀਗੀ। ਆਹ ਹਜੇ ਵੀ ਕਿੰਨੇ ਦਰਖਤ ਹਿੱਲੀ ਜਾਂਦੇ ਲੈ, ਕਬੂਤਰ ਜਮਾਂ ਵਿਛਦੇ ਫਿਰਦੇ ਸੀਗੇ। ਤੇ ਆਪਣੇ ਪਿੰਡ ਦੁਸਰ ਤਾਂ ਹੁਣ ਤਾਂ ਕਾਹਦਾ ਨਿਕਲਣਾ, ਜਿਹੜੇ ਪਹਿਲੇ ਦਿਨ ਨਿਕਲਿਆ ਨਾ ਕਬੂਤਰ, ਅੱਜ ਤਾਂ ਉੱਥੇ ਪਟਾਕੇ ਪੈਣਗੇ। 15 ਕਬੂਤਰ ਉੱਡੇ ਅੱਜ। ਤੇ ਇਹਨਾਂ ਨੂੰ ਛੱਡਣੇ ਸੀ ਆਪਾਂ, ਹਵਾ ਕਰਕੇ ਨਹੀਂ ਛੱਡੇ ਗੇ, ਬਾਹਰ ਤਾਂ ਕੱਢਣੇ ਸੀ, ਪਰ ਇੱਕ ਕਬੂਤਰੀ ਕੱਢਤੀ ਤਾਂ ਵੀ ਆਪਾਂ, ਤੇ ਸਿੱਧੀ ਆ ਗਈ ਬਹਾਲੀ, ਉਹ ਭੜਕਾ ਕੇ ਬਹਾਲੀ ਸੀਗੀ। ਤੇ ਆਹ ਕਬੂਤਰ ਇਹਨਾਂ ਚੋਂ ਆਹ ਕਬੂਤਰ ਕੱਢਾਂਗੇ ਆਪਾਂ, ਉਹ ਕਾਲੀ ਕਾਂਤ ਵਾਲਾ ਕੱਢਣਾ ਕੱਲ੍ਹ ਨੂੰ ਬਾਹਲੀ ਮੇਤ ਤਾਂ। ਤੇ ਇੱਕ ਜਾਂ ਚਿੱਟੀਆਂ ਅੱਖਾਂ ਵਾਲਾ ਪਰਲੇ ਪਾਸੇ ਬੈਠਾ ਹੋਵੇ, ਉਹ ਜਾ ਵੜਿਆ, ਜਾਂ ਉਹ ਕੱਢਾਂਗੇ। ਤੇ ਕਬੂਤਰਾਂ ਚੋਂ ਨੀਲੀ ਕੱਢ ਸਕਦੇ ਹਾਂ ਕੱਲ੍ਹ ਨੂੰ, ਤੇ ਇੱਕ ਜਿਹੜੀ ਆ ਉਹ ਛੱਡੀ ਕਬੂਤਰੀ ਲਾਲ ਦੋਵੇਂ ਬਗਲਾਂ ਵਾਲੀ, ਉਹਦੀ ਭੈਣ ਕੱਲੀ ਲਾਲ ਬਗਲ ਨਹੀਂ, ਉਹ ਖੜੀ ਸਾਹਮਣੇ ਆ ਗਈ, ਆ ਚੱਲੀ, ਇਹ ਕੱਢਾਂਗੇ ਕੱਲ੍ਹ ਨੂੰ। ਤੇ ਹਵਾ ਹੁਵਾ ਨਾ ਵਗੇ ਤੇ ਚੰਗੀ ਗੱਲ ਹੈ ਹਨਾ। ਹਵਾ ਕਬੂਤਰ ਪਹਿਲੇ ਦਿਨ ਛੱਡਣਾ ਹਨਾ, ਇੱਕ ਸਾਲ ਦਾ ਬੰਦ ਪਿਆ ਤੇ ਕਬੂਤਰ ਨੂੰ ਸਿੱਟੂਗੀ ਹਵਾ, ਹੋਰ ਕੀ ਕਰੂਗੀ। ਜੇ ਕੱਲ੍ਹ ਨੂੰ ਹਵਾ ਬੰਦ ਹੋਈ ਤੇ ਕੱਲ੍ਹ ਨੂੰ ਆਪਾਂ ਨੀਲੀ ਛੱਡ ਦਾਂਗੇ ਜਾਂ ਚੀਨੀ, ਤੇ ਜਾਂ ਜਿਹੜੇ ਬੱਧਾ ਉੱਥੇ ਕਾਲੀ ਕਾਂਤ ਵਾਲਾ ਕਬੂਤਰ ਉਹ, ਉਸ ਦੋ ਤਾਂ ਛੱਡਾਂਗੇ ਹੀ ਛੱਡਾਂਗੇ ਆਪਾਂ। ਤੇ ਬਾਕੀ ਤੜਕੇ ਮੌਕਾ ਦੱਸੂਗਾ ਨਾ। ਲਓ ਜੀ, ਬੈਠੇ ਬੈਠੇ ਉੱਡ ਗਏ। ਬਸ ਜਦੋਂ ਕਬੂਤਰੀ ਆ ਗਈ ਹੁਣ ਤਾੜ ਹੀ ਦੇਵਾਂਗੇ ਆਪਾਂ। ਕਿੱਧਰ ਗਏ? ਆ ਆ ਗਈ। ਬਸ ਹੁਣ ਤਾਂ ਲੱਗੀ ਤੇ ਬਹਿ ਜੂਗੀ ਇਹ। ਪਹਿਲੇ ਇੱਕ ਵਾਰੀ ਆਪਾਂ ਭੜਕਾ ਕੇ ਬਹਾਲੀ ਸੀਗੀ, ਹੁਣ ਤਾਂ ਆਪੇ ਲੱਗੀ ਤੇ ਬਹਿ ਜਾਣਾ ਇਹਨੇ। ਠੱਪੇ ਮਾਰਦੇ ਫਿਰਦੇ ਆ। ਤੇ ਇੱਕ ਆਪਾਂ ਸ਼ਾਇਦ ਕੈਮਰਾ ਜਿਹੜਾ ਆਹ ਲੱਗਾ, ਇਹ ਪੱਟ ਕੇ ਆਪਾਂ ਇੱਥੇ ਲਵਾ ਦੇਈਏ, ਫਿਰ ਪਤਾ ਲੱਗ ਜਾਇਆ ਕਰੂ ਕਿੰਨੇ ਕਬੂਤਰ ਬੈਠਾ, ਸਾਰਾ ਕੁਝ ਰਿਕਾਰਡ ਕਰਿਆ ਕਰੂਗਾ। ਤੇ ਇੱਕ ਕੈਮਰਾ ਹੋਰ ਲਵਾ ਦੇਣਾ ਆਪਾਂ ਪਰਲੇ ਪਾਸੇ, ਪਰਲੇ ਘਰੇ। ਪਰਲੇ ਘਰੇ ਓਦਣ ਕੈਮਰਾ ਨਹੀਂ ਲਵਾਇਆ ਸੀਗਾ ਤੇ ਉਹ ਅੱਜ ਹੋਰ ਲਵਾ ਦੇਣਾ ਇੱਕ ਆਪਾਂ।
ਬਾਕੀ ਬੈਠੇ ਬੱਚੇ ਵੀ ਤੇ ਕਬੂਤਰ ਜਾਲ 'ਚ ਪਾਏ ਵੇ ਆ। ਤੇ ਅੱਜ ਆਪਾਂ ਇੱਕ ਛਤਰੀਆਂ ਕੱਪੜਾ ਵੀ ਸਿਉਂ ਕੇ ਲੈ ਕੇ ਆਵਾਂਗੇ, ਦਰਜੀ ਕੋਲ ਚੱਲਦੇ ਆਂ। ਫੜਾ ਆਂਦਾ ਸੀ, ਉਹ ਕਹਿੰਦਾ ਰੱਖ ਜਾ ਬਈ, ਕੱਲ੍ਹ ਨੂੰ ਸਿਉਂ ਦਾਂਗੇ। ਤੇ 2 ਵਜੇ ਚੱਲਾਂਗੇ ਅੱਜ ਆਪਾਂ ਉੱਥੇ ਦਰਜੀ ਕੋਲੇ ਵੀ। ਲਓ ਜੀ, ਕਬੂਤਰੀ ਆਪਾਂ ਤਾੜਤੀ ਸੀ ਕੱਲੀ ਤੇ ਗੁੜ ਦੇ ਕੇ ਆਪਾਂ ਧੁੱਪੇ ਹੀ ਪਾਤੀ ਸੀਗੀ ਇਹ ਵੀ। ਆ ਫਿਰਦੀ ਜਿਹੜੀ ਅੱਜ ਛੱਡੀ ਸੀ, ਆ ਰਹੀ ਉਹ। ਬਾਈ ਕੱਲ੍ਹ ਤੋਂ ਸਟਾਰਟ ਇਹਨੂੰ ਹੀ ਛੱਡਿਆ ਕਰਾਂਗੇ। ਬਾਕੀ ਹਵਾ ਅੱਜ ਰੁਕੀ ਨਹੀਂ, ਅੱਜ ਕਿੰਨੀ ਹਵਾ ਹੋ ਗਈ ਵੇਖੋ, ਛਤਰੀ ਛਾੜ ਹਿਲਦਾ, ਇੱਧਰ ਵੇਖ ਲਓ। ਤੇ ਛਤਰੀਆਂ ਦਾ ਛਾੜ ਉੱਧਰ ਗਿਆ ਸੀ ਮੈਂ ਦੁਕਾਨ ਤੇ ਬਾਈ, ਉਹ ਕਹਿੰਦਾ ਯਾਰ ਕੱਲ੍ਹ ਨੂੰ ਜੇ ਸੁਬਾਹ ਕਰ ਦਈਏ ਤੇ ਬਾਹਲੀ ਚੰਗੀ ਗੱਲ ਆ। ਤੇ ਕਹਿੰਦਾ ਅੱਜ ਕੰਮ ਜਾਣਾ ਮੈਂ। ਮੈਂ ਕਿਹਾ ਚੱਲ ਯਾਰ ਕੱਲ੍ਹ ਨੂੰ ਕਰ ਦੀਂ। ਤੇ ਕੱਲ੍ਹ ਨੂੰ ਕਹਿੰਦਾ ਤੜਕੇ ਆਪਾਂ ਲਾ ਦਾਂਗੇ, ਸਿਉਂ ਦਾਂਗੇ ਤੇ ਦੁਪਹਿਰ ਤੱਕ ਲਾ ਦੀਂ ਤੂੰ। ਮੈਂ ਕਿਹਾ ਠੀਕ ਆ। ਇਹਦੇ ਰੰਗ ਘੈਂਟ ਲੱਗਾ ਯਾਰ, ਕਾਲਾ ਢਿੱਡ, ਲਾਲ ਡੋਰੀ। ਵੇਖ ਕਿੱਡਾ ਘੈਂਟ ਲੱਗਾ। ਬਾਕੀ ਓਕੇ ਰਿਪੋਰਟਾਂ ਤੇ ਪੀਪੀਆਂ ਪੂਪੀਆਂ ਅੱਜ ਧੋਵਾਂਗੇ ਯਾਰ, ਅੱਜ ਬਹੁਤ ਦਿਨ ਹੋ ਗਏ ਆ, ਟਾਈਮ ਨਹੀਂ ਲੱਗਾ ਗਾ। ਸਾਰਾ ਸਫਾਈ ਸਫੂਈ ਕਰਦੇ ਆ ਅੱਜ ਆਪਾਂ, ਓਕੇ ਕਰ ਦਾਂਗੇ ਰਿਪੋਰਟਾਂ ਜਮਾਂ। ਲਓ ਜੀ, ਪਾ ਤਾ ਕਬੂਤਰਾਂ ਕੋ ਦਾਣਾ ਪਾਣੀ ਤੇ ਮੈਂ ਸਫਾਈ ਕਰਨ ਲੱਗ ਪਿਆ ਸੀ ਯਾਰ ਚਵਾਰੇ ਦੀ, ਤਾਂਹੀਓ ਲੇਟ ਹੋ ਗਿਆ ਮੈਂ। ਤੇ ਨਹੀਂ ਤਾਂ ਆਪਾਂ ਪਹਿਲਾਂ ਹੀ ਕੰਟੀਨਿਊ ਕਰਨਾ ਸੀਗਾ। ਉਹ ਸਾਰੇ ਤੌੜੇ ਤੂੜੇ ਪਏ, ਸਾਰੇ ਚੱਕ ਤੇ ਆ। ਤੇ ਆਹ ਜਾਲ ਜਿਹਾ ਵੀ ਉੱਥੇ ਟੰਗ ਦੇਣਾ ਆਪਾਂ। ਤੇ ਕੱਲ੍ਹ ਨੂੰ ਪੋਲ ਜਿਹੇ ਬਣਾਉਣੇ ਥੱਲੇ ਇਹਦੇ ਨਾਲ ਦੇ, ਜਿਵੇਂ ਆਹ ਨਹੀਂ ਬਣਾਏ ਗਏ, ਇਵੇਂ ਇੱਕ ਇੱਥੇ ਬਣਾ ਦੇਣਾ। ਆਹ ਕਿੱਲ ਗੱਡੇ ਵੇ ਆ, ਇੱਥੇ ਬਣਾ ਦੇਣਾ ਇਹਦੇ ਥੱਲੇ, ਤੇ ਇੱਕ ਬਣਾ ਦੇਣਾ ਇੱਥੇ। ਉਹ ਕਿੱਲ ਸਾਹਮਣੇ ਗੱਡੇ ਵੇ ਆ, ਇਹਦੇ ਨਾਲ ਇੱਥੇ ਬਣਾ ਦੇਣਾ। ਦੋ ਕੰਮ ਇਹ ਕਰਨੇ ਆ, ਜਿਵੇਂ ਆਹ ਪਿਆ ਐਂ ਬਣਾਉਣੇ ਆ, ਮਤਲਬ ਥੱਲੋਂ ਛਤਰੀ ਹਿਲਦੀ ਨਹੀਂ ਯਾਰ, ਹਵਾ ਆ ਜੇ, ਹਨੇਰੀ ਆ ਜੇ, ਹਨਾ। ਤੇ ਇੱਕ ਆਹ ਵੰਝੀ ਇੱਥੇ ਇਹਦੇ ਨਾਲ ਦਾ ਪੋਲ ਲੈ ਕੇ ਆਉਣਾ, ਉਹ ਕੰਧ 'ਚ ਗੱਡਾਂ ਜਾਂ ਇੱਧਰ ਕੱਢ ਦਾਂ ਜਾਂ ਇੱਥੇ ਕੱਢ ਦਾਂਗੇ ਵਿਚਾਲੇ। ਤੇ ਆਹ ਵੰਝੀ ਲਾ ਕੇ ਤੇ ਜਾਲ ਲਾਇਆ ਕਰਨਾ। ਜਾਲ ਜਿਹੜਾ ਆਪਣਾ ਆ ਰਿਹਾ, ਆਹ ਜਾਲ ਇਹ ਤੇ ਟੰਗਿਆ ਕਰਾਂਗੇ ਤੇ ਆਹ ਜਾਲ ਦਾ ਪਾਸੇ ਰੱਖ ਦੇਣਾ, ਇਹ ਤੇ ਲੋੜ ਹੀ ਨਹੀਂ ਗੀ। ਤੇ ਕੱਲ੍ਹ ਨੂੰ ਇੱਕ ਤਾਂ ਲਾਉਣਾ ਇਹ ਤੇ ਕੱਪੜਾ। ਤੇ ਹੁਣ ਆਪਾਂ ਪੀਪੀਆਂ ਸਾਂਭ ਦੇਣੀਆਂ ਗਾ। ਪੀਪੀਆਂ ਗੱਟੇ ਪਾ ਕੇ ਧੋ ਕੇ, ਪਹਿਲਾਂ ਧੋਵਾਂਗੇ ਥੱਲੇ ਚੱਲ ਕੇ, ਪੂਰੀਆਂ ਸਾਫ਼ ਕਰਕੇ ਤੇ ਗੱਟੇ ਪਾ ਕੇ ਰੱਖ ਦੇਣੀਆਂ ਇਹ ਵੀ। ਤੇ ਇੱਕ ਬਹਿਣ ਨੂੰ ਆਹ ਸਟੈਂਡ ਜਿਹਾ ਲੈ ਆਂਦਾ। ਇਹ ਦੱਸਾਂ ਕਾਹਦਾ? ਇਹ ਜਿਵੇਂ ਆਪਣੇ ਆਹ ਨਹੀਂ ਲੱਗਾ ਵਾਈਫਾਈ, ਇਹਦੀ ਤਾਰ ਆ, ਇਹ ਤਾਰ ਇਹ ਤੇ ਵਲੇਟ ਕੇ ਆਈ ਸੀਗੀ ਤੇ ਆਪਣੇ ਸਾਰਾ ਬੰਡਲ ਜਿਹਾ ਲੱਗ ਗਿਆ ਸੀ, ਕੈਮਰੇ ਦਾ ਸੀ ਕੁਛ ਤੇ ਕੁਛ ਵਾਈਫਾਈ ਦਾ ਸੀਗਾ, ਤੇ ਇਹ ਤੇ ਵਲੇਟ ਕੇ ਆਉਣੀ ਹੁੰਦੀ ਆ। ਤੇ ਆਪਾਂ ਇਹ ਜੁਗਾੜ ਬਹਿਣ ਨੂੰ ਰੱਖ ਲਿਆ। ਉਹ ਕਹਿੰਦੇ ਯਾਰ ਸਾਡੇ ਤਾਂ ਕੰਮ ਨਹੀਂ, ਰੱਖ ਲਓ, ਇੱਥੇ ਬਹਿ ਜਾ ਕਰਾਂਗੇ ਟੌਰ ਨਾਲ। ਕੁਰਸੀ ਬਣ ਗਈ, ਮੇਜ਼ ਹੀ ਬਣ ਗਿਆ ਨਿੱਕਾ। ਲਾ ਵੇਖ ਲਓ, ਰੰਗ ਰੁੰਗ ਲਾਉਣਾ ਤੇ ਰੱਖ ਕੇ ਜੇ ਮਰਜ਼ੀ ਲਾ ਲਾ ਰੰਗ। ਬਾਕੀ ਓਕੇ ਰਿਪੋਰਟਾਂ। ਇਹ ਤਾਂ ਬਣੀ ਕੁਰਸੀ ਇੱਕ ਆਹ ਨਿੱਕੀ ਕੁਰਸੀ। ਚੈੱਕ ਕਰੋ ਜੀ।
ਤੇ ਰੰਗ ਤੁਹਾਨੂੰ ਵਿਖਾਉਣੇ ਆ। ਤੇ ਇੱਧਰ ਇੱਕ ਸਾਂਭ ਤਾਂ ਆਪਾਂ ਇੱਟਾਂ ਉੱਟਾਂ ਹੀ ਉਧਰ ਰੱਖ ਦਿੰਗਾ ਆਪਾਂ। ਬਾਕੀ ਇੱਧਰ ਓਕੇ ਰਿਪੋਰਟਾਂ ਹੋਊਗਾ ਜਮਾਂ। ਤੇ ਹੁਣ ਵਿਖਾ ਦਈਏ ਮਿੱਤਰੋ ਤੁਹਾਨੂੰ ਰੰਗ ਜਿਹੜੇ ਕਬੂਤਰਾਂ ਨੇ ਲਾਇਆ ਅੱਜ ਦੋਵਾਂ ਦੇ। ਤੇ ਸੱਚ ਹਾਂ, ਜਿਹੜੀ ਬਈ ਢਿਲਵੀਂ ਬਾਜੀ ਉੱਡੀ ਸੀ ਤੇ ਜਿਹੜਾ ਬੰਦਾ ਕਾਪੀ ਤੇ ਸੀਗਾ, ਉਹਨੂੰ ਮੈਂ ਫੋਨ ਲਾਇਆ ਸੀ ਆਥਣੇ ਜੇ 6 ਕੁ ਵਜੇ, ਤੇ ਜਾਂ ਤਾਂ ਨਿਬੜ ਗਿਆ ਹੋਣਾ ਕੰਮ ਨਾ, ਪੈਸੇ ਪੂਸੇ ਵੰਡਦਾ ਹੋਣਾ, ਤੇ ਜਾਂ ਕਬੂਤਰ ਬਹਾਉਂਦੇ ਹੋਣੇ ਆ, ਤੇ ਤਾਂਹੀਓ ਬਾਈ ਨੇ ਫੋਨ ਨਹੀਂ ਚੱਕਿਆ ਗਾ। ਤੇ ਜੇ ਰਾਤ ਤੱਕ ਫੋਨ ਆ ਗਿਆ ਜਦੋਂ ਐਂਡ ਕਰਨਾ ਆਪਾਂ ਤੇ ਠੀਕ ਆ, ਜੇ ਨਾ ਆਇਆ ਤੇ ਫਿਰ ਆਪਾਂ ਕੱਲ੍ਹ ਨੂੰ ਦੱਸਾਂ ਕੀ ਬਣਿਆ ਬਾਜੀ ਦਾ। ਤੇ ਆਪਣੇ ਪਿੰਡ ਤਾਂ ਕੋਈ ਨਹੀਂ ਕਬੂਤਰ ਨਹੀਂ ਆਇਆ ਅੱਜ, 15 ਛੁੱਟੇ ਸੀ ਸਾਰੇ। ਤੇ 2 ਕੁ ਵਜੇ ਫੋਨ ਲਾਇਆ ਸੀ, 14 ਫਿਰਦੇ ਸੀ, ਇੱਕ ਬਹਿ ਗਿਆ ਸੀਗਾ। ਤੇ ਹੁਣ ਬਾਕੀ ਕੱਲ੍ਹ ਨੂੰ ਪਤਾ ਲੱਗੂ ਨਾ ਕਿੰਨੇ ਦਾ ਤਿਸਰ ਚ ਉੱਡਦੇ ਆ ਜਾਂ ਦੂਸਰ ਚ ਕੰਮ ਨਿਬੜ ਗਿਆ ਹਨਾ, ਉਹ ਆਪਾਂ ਕੱਲ੍ਹ ਨੂੰ ਦੱਸ ਦਾਂਗੇ ਸਾਰਾ। ਤੇ ਹੁਣ ਆਪਾਂ ਕਬੂਤਰ ਲਿਆਏ ਕੇ ਫੜ ਕੇ ਇਹ ਚ ਪਾ ਲਗੇ ਪਿੰਜਰੇ 'ਚ, ਤੇ ਸਟੈਂਡ ਤੇ ਰੱਖ ਕੇ ਫੋਨ ਆਪਾਂ ਵਿਖਾਉਣੇ ਆ ਰੰਗ ਕਿਵੇਂ ਲੱਗਾ ਕਬੂਤਰਾਂ ਦੇ। ਆਹ ਦੋਵਾਂ ਕਬੂਤਰਾਂ ਦੇ ਰੰਗ ਲਾਇਆ ਤੇ ਵਿਖਾਉਣੇ ਆਪਾਂ ਕਿਵੇਂ ਕਿਵੇਂ ਲੱਗਾ। ਤੁਹਾਡੇ ਸਾਹਮਣੇ ਕਾਲਾ ਰੰਗ ਤਾਂ ਆਪਾਂ ਲਾ ਕੇ ਉਵੇਂ ਹੀ ਛੱਡਤਾ ਸੀਗਾ ਕਬੂਤਰ, ਤੁਹਾਡੇ ਸਾਹਮਣੇ ਲਾਲ ਵੀ ਉਵੇਂ ਲਾ ਕੇ ਛੱਡਤਾ ਸੀਗਾ ਕਬੂਤਰ। ਆਹ ਲੱਗਾ ਕਾਲਾ, ਆਪਾਂ ਥੋੜ੍ਹਾ ਜਿਹਾ ਲਾਇਆ, ਕੋਈ ਖੰਭ ਨਹੀਂ ਜੁੜਿਆ, ਕੋਈ ਕੁਛ ਨਹੀਂ ਗਾ। ਓਕੇ ਰਿਪੋਰਟ ਆ। ਬਾਕੀ ਤੁਸੀਂ ਉੱਡਦਾ ਵੀ ਚੈੱਕ ਕਰ ਲਿਆ ਨਾ, ਕਿੱਡਾ ਸੋਹਣਾ ਲੱਗਦਾ ਰੰਗ ਕਬੂਤਰ ਦੇ। ਤੇ ਲਾਲ ਟੋਰੀ ਆਪਾਂ ਇੰਨੀ ਕੀਤੀ ਆ। ਖੜ ਜਾ, ਜ਼ੋਰ ਨਾ ਮਾਰ ਪਤੰਦਰਾ। ਇੰਨੀ ਟੋਰੀ ਕੀਤੀ ਲਾਲ ਆਪਾਂ, ਕਾਲਾ ਢਿੱਡ ਤੇ ਲਾਲ ਟੋਰੀ। ਇਹ ਕੰਨ ਵਾਲਾ ਕਬੂਤਰ ਆ ਜੀ, ਜਿਹੜਾ ਉਦਣ ਡੋਰ ਖੁਲਾ ਕੇ ਉੱਡਿਆ ਸੀਗਾ ਉਹ ਵਾਲਾ। ਤੇ ਦੂਜੇ ਕਬੂਤਰ ਆਪਾਂ ਡੰਡਾ ਕੀਤਾ ਜੀ। ਓਨਲੀ ਸੱਜਾ ਡੰਡਾ ਲਾਲ ਫੱਟੀ ਆ, ਮਤਲਬ ਕਹਿ ਲਓ ਹਨਾ ਡੰਡਾ ਇੱਧਰ, ਬਾਕੀ ਜਮਾਂ ਚਿੱਟਾ ਜੀ, ਖੱਟੀਆਂ ਅੱਖਾਂ ਦਾ ਕਬੂਤਰ ਹੈ ਵੀ। ਡੰਡਾ ਕੀਤਾ ਓਨਲੀ ਜੀ। ਬਾਈ ਦੋਵਾਂ ਦੇ ਕਬੂਤਰਾਂ ਨੇ ਰੰਗ ਲਾਇਆ। ਤੇ ਜੇ ਕੱਲ੍ਹ ਨੂੰ ਹਵਾ ਨਾ ਆਈ ਤੇ ਇੱਕ ਅੱਧਾ ਆਪਾਂ ਹੋਰ ਕੱਢਾਂਗੇ, ਦੋ ਕੱਢ ਲਗੇ, ਇੱਕ ਕੱਢ ਲਗੇ, ਹਵਾ ਨਾ ਚੱਲੀ ਤਾਂ ਹੋ ਸਕਦਾ ਨੀਲੀ ਕੱਢ ਲਗੇ, ਤੇ ਜਾਂ ਜਿਹੜੀ ਅੱਜ ਲਾਲ ਬਗਲਾਂ ਦੀ ਨਵੀਂ ਕਬੂਤਰੀ ਕੱਢੀ ਸੀ ਉਹਦੀ ਭੈਣ ਕੱਢ ਲਗੇ। ਉਹ ਤਾਂ ਬਾਈ ਮੌਕਾ ਕੱਲ੍ਹ ਨੂੰ ਦੱਸੂਗਾ। ਕੇਰਾਂ ਆਪਾਂ ਇਹਨਾਂ ਨੂੰ ਤਾੜ ਦਿੰਨੇ ਹੁਣ। ਚਲੋ ਜੀ, ਗਏ ਜੀ ਦੋਵੇਂ ਕਬੂਤਰ। ਓਕੇ ਹੋ ਗਈਆਂ ਰਿਪੋਰਟਾਂ। ਤੇ ਇੱਕ ਮੇਰਾ ਬਾਈ ਕਮੈਂਟ ਕਰਕੇ ਜਰੂਰ ਦੱਸੋ ਜੀ ਹਨਾ, ਜਿਹੜੇ ਬੱਚਿਆਂ ਦੇ ਆਪਾਂ ਰੰਗ ਲਾਉਣਾ ਤੇ ਆਪਦੇ ਆਪ ਦਾ ਰੰਗ ਦੱਸੋ ਜੀ ਕਮੈਂਟਾਂ 'ਚ। ਬਾਹਲਾ ਨਹੀਂ ਲਾਉਣਾ ਗਾ ਜੀ, ਹਰਾ ਰੰਗ ਨਹੀਂ ਲਾਉਣਾ ਗਾ, ਇੱਕ ਤਾਂ ਆਪਾਂ ਕਾਲਾ ਤੇ ਲਾਲ ਹੀ ਲਾਵਾਂਗੇ। ਮੇਨ ਕਾਲਾ ਦੱਸ ਦਿਓ ਜੀ ਯਾਰ, ਤੇ ਬਾਹਲੇ ਲਬੇੜਨੇ ਨਹੀਂ ਗੇ ਬੱਚੇ ਆਪਾਂ, ਥੋੜ੍ਹੇ ਥੋੜ੍ਹੇ ਲਾਵਾਂਗੇ ਆਪਾਂ ਓਨਲੀ।
ਤੇ ਬਾਹਰ ਲਾਈਟਾਂ ਲੂਟਾਂ ਛੱਡਦੇ ਆ। ਉਹ ਕਬੂਤਰ ਪਤਾ ਨਹੀਂ ਕਿਹਦੇ ਫਿਰਦੇ ਦੋ। ਆ ਗਏ। ਇੱਕ ਤਾਂ ਹੈਗਾ ਜਮਾਂ ਚਿੱਟਾ ਤੇ ਇੱਕ ਦੀ ਹੈਗੀ ਲਾਲ ਟੋਰੀ ਥੋੜ੍ਹੀ ਜਿਹੀ। ਇੱਕ ਤਾਂ ਆਹ ਚੱਲਿਆ ਤੇ ਇੱਕ ਆਹ ਮੁੜਿਆ ਆ। ਹਨੇਰੇ 'ਚ ਆਹ ਤਾਂ ਟੌਰੀ ਵਾਲਾ ਜੀ, ਲਾਲ ਟੌਰੀ ਆ ਫਿੱਕੀ ਜਿਹੀ ਇਹਦੀ। ਹਨੇਰੇ 'ਚ ਹੁਣ ਰੰਗ ਕਿਹੜਾ ਦੀਂਹਦਾ। ਉਹ ਮੈਨੂੰ ਹੋਰ ਲੱਗਦਾ ਯਾਰ, ਚਿੱਟਾ ਨਹੀਂ ਲੱਗਦਾ ਗਾ ਜਿਹੜਾ ਆਹ ਚੱਲਿਆ ਕਬੂਤਰ। ਚਲੋ ਆਪਾਂ ਕੀ ਲੈਣਾ। ਆਹ ਕਰ ਦਈਏ ਬੈਕ। ਸਫਾਈ ਆਪਾਂ ਜਮਾਂ ਕਰਤੀ ਜੀ ਅੱਜ। ਓਕੇ ਹੋ ਗਈਆਂ ਰਿਪੋਰਟਾਂ ਜੀ। ਤੇ ਹੋ ਸਕਦਾ ਯਾਰ ਆਪਾਂ ਸਵੇਰੇ ਜਾਂ ਪਰਸੋਂ ਆਹ ਕੈਮਰਾ ਪਟਾ ਕੇ ਜਾਂ ਇੱਥੇ ਲਵਾ ਦਾਂਗੇ ਆਹ ਥਾਂ ਤੇ, ਤੇ ਜਾਂ ਉੱਥੇ ਪੈਪ ਖੜ੍ਹੀ ਕਰਾਂਗੇ। ਇਹ ਨਾ ਯਾਰ ਜੇ ਕਬੂਤਰ ਛਰੀ ਤੇ ਬਹਿੰਦੇ ਆ ਨਾ, ਉਹ ਨਹੀਂ ਦਿਖਾਉਂਦਾ, ਖੁੱਡੇ ਸਾਰੇ ਕਵਰ ਕਰਦਾ A to Z ਜਿੰਨੇ ਕੁ ਹੈਗੇ ਆ ਨਾ। ਉਧਰ ਜਾਲ ਵੀ ਕਵਰ ਕਰਦਾ, ਆਹ ਵੀ ਜਾਲ ਕਵਰ ਕਰਦਾ, ਇੱਥੇ ਕਬੂਤਰ ਬੈਠੇ ਹੁੰਦੇ ਆ ਛਤਰੀਆਂ ਤੇ, ਸਾਰੇ ਕਵਰ ਕਰਦਾ ਇਹ। ਤੇ ਪਰ ਜਿਹੜੇ ਯਾਰ ਉੱਡ ਕੇ ਆਉਂਦੇ ਕਬੂਤਰ ਇਹ ਤੇ ਬਹਿੰਦੇ, ਉਹ ਨਹੀਂ ਕਵਰ ਕਰਦਾ ਨਾ। ਉਹ ਇਹ ਪਟਾ ਕੇ ਆਪਾਂ ਇੱਥੇ ਪੈਪ ਲਾਵਾਂਗੇ ਖੜ੍ਹੀ ਕਰਕੇ ਉੱਚੀ, ਤੇ ਇੱਥੇ ਲਾ ਦਾਂਗੇ ਸਿੱਧਾ, ਨਾਲੇ ਆਪਣਾ ਕਮਰਾ ਕਵਰ ਕਰੂਗਾ, ਨਾਲੇ ਆਪਣੀ ਗੈਲਰੀ ਕਵਰ ਕਰੂਗਾ ਤੇ ਨਾਲੇ ਆਪਣਾ ਖੁੱਡੇ ਸਾਰੇ ਕਵਰ ਕਰ ਦੂਗਾ। ਓਕੇ ਹੋ ਜਾਣਗੀਆਂ ਰਿਪੋਰਟਾਂ ਜਮਾਂ। ਤੇ ਕੱਲ੍ਹ ਨੂੰ ਆਪਾਂ ਕੱਪੜੇ ਸਵਾ ਲੈਣਾ, ਸਾਰਿਆਂ ਦਾ ਕੱਪੜਾ ਲਾ ਦੇਣਾ ਨਵਾਂ। ਤੇ ਪੀਪੀਆਂ ਰੱਖ ਦੇਣੇ ਧੋ ਕੇ।
ਹਾਂਜੀ ਮਿੱਤਰੋ, ਕਰ ਦਈਏ ਆਪਾਂ ਵਲੌਗ the and. ਤੇ ਜਿਹੜੀ ਢਿਲਵਾਂ ਬਾਜੀ ਉੱਡੀ ਸੀ ਕੱਲ੍ਹ, ਅੱਜ ਦੁਸਰ ਪਈ ਹੈ ਤੇ ਕੱਲ੍ਹ ਨੂੰ ਤਸਰ ਪੈਣੀ ਆ, ਇੰਨਾ ਕੁ ਪਤਾ ਲੱਗਾ। ਤੇ ਪਤਾ ਵੀ ਤਾਂ ਹੀ ਲੱਗ ਗਿਆ, ਮੇਰੇ ਕੋਲ ਨਾ ਇੰਸਟਾਗ੍ਰਾਮ ਤੇ ਇੱਕ ਰੀਲ ਆ ਗਈ ਸੀ, ਪਤਾ ਨਹੀਂ ਕਿਹਨੇ ਪਾਈ ਸੀਗੀ, ਤੇ ਤਸਰ ਲਿਖਿਆ ਹੋਇਆ ਸੀ, ਤਸਰ ਪੈਣੀ ਆ ਨਾ, ਤੇ ਆਪਾਂ ਨੂੰ ਉੱਥੋਂ ਪਤਾ ਲੱਗ ਗਿਆ। ਤੇ ਉਹ ਬਾਈ ਨੇ ਫੋਨ ਨਹੀਂ ਚੱਕਿਆ ਜਿਹੜਾ ਕਾਪੀ ਤੇ ਸੀਗਾ। ਤੇ ਚੱਲ ਬਿਜੀ ਹੋਣਾ ਬਾਈ, ਮੋਹਰਾਂ ਮਾਰਾਂ ਲਾਉਣੀਆਂ ਨਾ ਕਬੂਤਰਾਂ ਦੇ, ਕਬੂਤਰ ਬਹਾਉਣੇ ਕਰਨੇ ਵੇਖਣੇ ਯਾਰ, ਬਹੁਤ ਬਣ ਜਾਂਦਾ ਨਾ। ਜੇ ਆਪਣੇ ਪਿੰਡ ਬਾਜੀ ਹੁੰਦੀ, ਮੈਂ ਤਾਂ ਆਪ ਨਹੀਂ ਕਿਸੇ ਦਾ ਵੀ ਚੱਕਦਾ ਹੁੰਦਾ ਫੋਨ, ਤੇ ਔਖਾ ਹੋ ਜਾਂਦਾ ਯਾਰ। ਤੇ ਕੋਈ ਨਾ, ਕੱਲ੍ਹ ਨੂੰ ਆਪਾਂ ਕਲੀਅਰ ਕਰਕੇ ਤੁਹਾਨੂੰ ਦੱਸਦਾ ਕਿੰਨੇ ਕਬੂਤਰ ਦੁਸਰ ਤੇ ਰਹਿ ਗਏ, ਕਿੰਨੇ ਨਹੀਂ ਬੈਠੇ ਤੇ ਕਿੰਨੇ ਬਹਿ ਗਏ ਹਨਾ। ਤੇ ਕੱਲ੍ਹ ਨੂੰ ਆਪਾਂ ਕਲੀਅਰ ਕਰ ਦਾਂਗੇ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਨਿਕਲੇ ਤਾਂ ਨਹੀਂ ਹੋਣੇ ਯਾਰ ਕਬੂਤਰ, ਲਗਭਗ ਬੈਠੇ ਹੋਣੇ ਆ ਜਿਹੜੇ ਚਾਰ ਪੰਜ ਬੈਠੇ ਹੋਣੇ ਆ। 15 ਛੁੱਟੇ ਸੀਗੇ ਅੱਜ ਦੁਸਰ ਤੇ, ਤੇ ਤਸਰ ਤੇ ਵੇਖਦੇ ਕਿੰਨੇ ਕਬੂਤਰ ਉੱਡਦੇ ਆ, ਕੋਈ ਰਹਿ ਗਏ ਹੋਣੇ ਅੱਠ ਨੌ। ਤੇ ਆਪਾਂ ਪਰਸੋਂ ਅੰਦਾਜ਼ਾ ਲਾਇਆ ਸੀਗਾ, ਮਤਲਬ 15 ਕਬੂਤਰ ਰਹਿ ਜਾਣਗੇ ਦੁਸਰ ਤੇ, ਤੇ ਉਹੀ ਗੱਲ ਹੋ ਗਈ, 15 ਕਬੂਤਰ ਹੀ ਉੱਡੇ ਆ। ਤੇ ਅੰਦਾਜ਼ਾ ਫੇਰ ਲਾ ਦਿੰਦੇ ਆਪਾਂ, ਅੱਠ ਕਬੂਤਰਾਂ ਦੇ ਕਰ ਦਿੰਦੇ, ਤਸਰ ਤੇ ਪਾ ਦਿੰਦੇ ਅੱਠਾਂ 'ਚ, ਸੱਤ ਕਰ ਲਓ, ਅੱਠ ਕਰ ਲਓ, ਇੱਥੇ ਕੁ ਹੋਣਗੇ। ਤੇ ਬਾਕੀ ਆਪਾਂ ਕੱਲ੍ਹ ਨੂੰ ਕਲੀਅਰ ਕਰ ਹੀ ਦੇਣਾ। ਤੇ ਬਾਕੀ ਵੀਡੀਓ ਜੇ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰਾਂ ਕੋਲ ਗਰੁੱਪ ਚੱਲਦੇ ਆ ਨਾ ਬਈ WhatsApp ਤੇ, ਤੇ ਮੇਰਾ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਗਰੁੱਪਾਂ 'ਚ। ਤੇ ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਲਵ you, support ਕਰਦੇ ਰਹੋ ਜੀ।